ਧੰਨਵਾਦ ਜੀ ਗੋਸਾ ਸਿੰਘ ਦਾ। ਸਾਡੇ ਜਿਹੜੇ ਅੱਜ ਬਠਿੰਡਾ ਜ਼ਿਲ੍ਹੇ ਤੋਂ ਮੰਡੀ ਕਲਾਂ ਤੋਂ ਸਾਡੀਆਂ ਮਾਤਾਵਾਂ ਦਾ ਜੱਥਾ ਆਇਆ, ਅਸੀਂ ਦੋਨਾਂ ਫਰਮਾਂ ਵੱਲੋਂ, ਸਟੇਟ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਭਰਾਵੋ ਸਾਡੀਆਂ ਉਹ ਮਾਤਾਵਾਂ ਭੈਣਾਂ ਨੇ, ਮਾਈ ਭਾਗੋ ਦੀਆਂ ਵਾਰਸਾਂ ਨੇ। ਜਿੱਥੇ ਵੀ ਆਪਾਂ ਆਣਾ, ਸਿੱਧੂਪੁਰ ਜਥੇਬੰਦੀ ਦਾ ਮੋਰਚਾ ਲੱਗਿਆ, ਸਭ ਤੋਂ ਮੂਹਰੇ ਹੋ ਕੇ ਸਾਡੀਆਂ ਮਾਤਾਵਾਂ ਭੈਣਾਂ ਲੜੀਆਂ ਨੇ। ਜੇ ਇਤਿਹਾਸ ਦੱਸਣ ਲੱਗੇ ਤਾਂ ਬਹੁਤ ਲੰਮਾ ਹੋ ਜਾਊਗਾ। ਤੇ ਜਿਹੜੇ ਮੋਰਚੇ ਦੇ ਵਿੱਚ ਸਾਡੀਆਂ ਮਾਤਾਵਾਂ ਭੈਣਾਂ ਸਾਡੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੀਆਂ ਹੋਣ, ਤੇ ਮੋਰਚੇ ਭਰਾਵੋ ਜਿੱਤੇ ਜਾਂਦੇ ਹੁੰਦੇ ਆ। ਤੇ ਮੈਂ ਹੁਣ ਬੇਨਤੀ ਕਰੂੰਗਾ ਗੁਰਦੀਪ ਸਿੰਘ ਜੀ ਕੋਟਲਾ, ਬਲਾਕ ਪ੍ਰਧਾਨ ਬੱਸੀ ਪਠਾਣਾ, ਉਸ ਤੋਂ ਬਾਅਦ ਦਿਲਬਾਗ ਸਿੰਘ ਜੀ।
ਅੱਗੇ ਫਤਿਹ ਬੁਲਾਉਣੀ ਹੈ। ਮਹਾਰਾਜ ਕਹਿੰਦੇ ਜੀ ਜ਼ਬਾਨ ਉੱਤੇ ਫਤਿਹ, ਉਹਦੀ ਜੱਗ ਉੱਤੇ ਫਤਿਹ ਹੈ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਅੱਜ ਆਪਾਂ ਨੂੰ ਮੋਰਚੇ ਨੂੰ ਇੱਕ ਸੌ ਚਾਲੀਵਾਂ ਦਿਨ ਹੋ ਗਿਆ ਹੈ। ਪੰਜ ਮਹੀਨੇ ਦੇ ਲਗਭਗ ਸਮਾਂ ਹੋਣੇ ਵਾਲਾ ਹੈ। ਸਰਕਾਰ ਹੈ ਜਿਹੜੀ ਦੁਬਾਰਾ ਫਿਰ ਬਣ ਗਈ। ਸੈਂਟਰ ਸਰਕਾਰ ਆ ਜਿਹੜੀ, ਪਹਿਲਾਂ ਵੀ ਤੁਹਾਨੂੰ ਪਤਾ ਦਸ ਸਾਲ ਇਸ ਮੋਦੀ ਹਕੂਮਤ ਨੇ ਲਾਏ ਆ। ਆਪਣਾ ਪਿਛਲੇ ਅੰਦੋਲਨ ਚੱਲਿਆ ਤਾਂ ਦੋ ਹਜ਼ਾਰ ਵੀਹ ਸਾਲ ਦੇ ਵਿੱਚ ਕਿੰਨੀਆਂ ਕਿਸਾਨਾਂ ਦੀਆਂ ਉੱਥੇ ਸ਼ਹਾਦਤਾਂ ਹੋਈਆਂ। ਤੇਰਾਂ ਮਹੀਨੇ ਲਗਾਤਾਰ ਆਪਾਂ ਦਿੱਲੀ ਡਟੇ ਰਹੇ, ਸ਼ਹੀਦੀਆਂ ਪਾਈਆਂ ਕਿਸਾਨਾਂ ਨੇ। ਹਕੂਮਤ ਨੂੰ ਮਾੜਾ ਮੋਟਾ ਤਰਸ ਆਇਆ ਤਾਂ
ਨਾਰੇ ਲਵਾ ਦਿਓ ਪੰਜ ਚਾਰ।
ਕਾਲੇ ਕਾਨੂੰਨ ਇਹਨਾਂ ਨੇ ਵਾਪਸ ਦਿੱਤੇ ਨੇ। ਭਰਾਵੋ, ਆਪਣੀਆਂ ਮੰਗਾਂ ਬਿਲਕੁਲ ਜਾਇਜ਼ ਨੇ। ਇਸ ਨੇ ਕਿਹਾ ਤਾਂ ਪਹਿਲਾਂ ਵੀ
ਨਾਰੇ ਲਾ ਦਿਓ ਪੰਜ ਚਾਰ, ਲਵਾ ਦੇ।
ਜਿੰਦਾਬਾਦ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਭਰਾਵੋ, ਸਰਕਾਰ ਮੰਨ ਚੁੱਕੀ ਹੈ ਵੀ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ। ਆਪਾਂ ਨੇ ਮੋਰਚਾ ਪਿਛਲੀ ਵਾਰ ਸਸਪੈਂਡ ਕਰਿਆ ਤਾਂ ਵੀ ਦੁਬਾਰਾ ਆਪਾਂ ਫੇਰ ਸ਼ੁਰੂ ਕਰੂੰਗੇ, ਜੋ ਕਿ ਲਗਾਤਾਰ ਨੂੰ ਤੇਰਾਂ ਫਰਵਰੀ ਤੇ ਮੋਰਚੇ ਆਪਣੇ ਚੱਲ ਰਹੇ ਆ। ਚਾਰੇ ਥਾਵਾਂ ਤੇ ਆਪਣੇ ਮੋਰਚੇ ਲੱਗੇ ਹੋਏ ਆ।
ਨਾ ਨਾ। ਅੱਛਾ ਜੀ, ਤੁਹਾਡੀ ਅਗਵਾਈ ਦੇ ਵਿੱਚ ਹੈ ਜਾਂ ਰਣਜੀਤ ਜੀ?
ਸ਼ੰਭੂ ਬਾਰਡਰ, ਖਨੌਰੀ ਬਾਰਡਰ, ਡੱਬਵਾਲੀ ਬਾਰਡਰ, ਰਾਜਸਥਾਨ ਸੰਗਰੀਆ ਦੇ ਵਿੱਚ
ਹਾਂਜੀ, ਜੱਥਾ ਜਿਹੜਾ ਹੈ ਰਣਜੀਤ ਦੀ ਅਗਵਾਈ ਦੇ ਵਿੱਚ ਹੈ? ਹਾਂ, ਰਣਜੀਤ। ਰਣਜੀਤ ਸਿੰਘ ਸਵਾਦਪੁਰ ਦੇ। ਹਾਂਜੀ ਹਾਂਜੀ।
ਚਾਰੇ ਮੋਰਚੇ ਆਪਣੇ ਚੜ੍ਹਦੀ ਕਲਾ ਦੇ ਵਿੱਚ ਹਨ।
ਕਿਉਂਕਿ ਹੁਣ ਝੋਨਾ ਵੀ ਲੱਗ ਚੁੱਕਿਆ ਹੈ, ਕਿਸਾਨ ਵਿਹਲੇ ਵੀ ਹੋ ਚੁੱਕੇ ਨੇ ਝੋਨਾ ਲਾ ਕੇ, ਜੋ ਮਾੜਾ ਮੋਟਾ ਰਹਿੰਦਾ ਹੈ ਉਹ ਵੀ ਲੱਗ ਜਾਣਾ ਹੈ। ਹੁਣ ਸੰਖਿਆ ਦੇ ਵਿੱਚ ਵੀ ਹੌਲੀ ਹੌਲੀ ਵਧਣ ਲੱਗ ਜਾਣੇ ਹੈ। ਸੈਸ਼ਨ ਵੀ ਚੱਲ ਰਿਹਾ ਸਰਕਾਰ ਦਾ ਲਗਾਤਾਰ, ਤੁਸੀਂ ਦੇਖ ਰਹੇ ਹੈ ਸੈਸ਼ਨ ਦੇ ਵਿੱਚ ਵੀ ਸਾਡੇ ਕਿਸਾਨੀ ਅੰਦੋਲਨ ਦੀਆਂ ਧੂਮਾਂ ਪੈ ਰਹੀਆਂ ਹਨ। ਵਿਰੋਧੀ ਧਿਰ ਜਿਹੜੀ ਰੌਲਾ ਪਾ ਰਹੀ ਹੈ, ਜੋ ਦਸ ਸਾਲ ਨਹੀਂ ਪਿਆ ਤਾਂ ਪਹਿਲਾਂ ਉਹਨਾਂ ਨੇ ਵੀ ਰਾਜ ਕਰਿਆ ਤਾਂ ਇਹ ਇਹ ਜੋ ਆਰਡੀਨੈਂਸ ਤੇ ਉਹੀ ਲੈ ਕੇ ਆਏ ਤੇ ਜਦ ਪਤਾ ਲੱਗਾ ਵੀ ਦੇਸ਼ ਦਾ ਕਿਸਾਨ ਜਾਂ ਮਜ਼ਦੂਰ ਵਿਰੋਧ ਕਰ ਰਿਹਾ ਹੈ, ਫਿਰ ਦਿਮਾਗ ਨੇ ਗੱਲ ਪਈ ਸੀ, ਇਸ ਕਾਰਨ ਕਰਕੇ ਹੁਣ ਵਿਰੋਧ ਕਰਦੇ ਆ। ਮੋਦੀ ਹਕੂਮਤ ਨੇ ਇਹ ਕੀ ਕੀਤਾ ਦਾ ਯਾਦ ਆਰਡੀਨੈਂਸਾਂ ਨੂੰ ਰੱਦ ਕਹਿਣ ਦੇ ਸਸਪੈਂਡ ਕਰੇ ਤੇ ਇਹ ਉਹ ਕਈ ਲਾਗੂ ਹੋਏ ਹੋਏ ਆ। ਹੁਣ ਉਹੀ ਰੌਲਾ ਚੱਲ ਰਿਹਾ ਹੈ, ਕਾਨੂੰਨ ਦੁਬਾਰਾ ਫੇਰ ਲੈ ਕੇ ਆਈ ਹੈ। ਆਮ ਜਨਤਾ ਵਾਸਤੇ ਕਾਨੂੰਨ ਮਾਰੂ ਨੇ ਇਹ ਜਿਹੜੀ ਮੋਦੀ ਹਕੂਮਤ ਲੈ ਕੇ ਆਈ ਆ। ਹੁਣ ਸਰਕਾਰ ਨੂੰ ਚਾਹੀਦਾ ਵੀ ਸਾਨੂੰ ਦਿੱਲੀ ਜਾਣ ਦੇਵੇ, ਸਾਡੀਆਂ ਮੰਗਾਂ ਜਿਹੜੀਆਂ ਦਿੱਲੀ ਸਰਕਾਰ ਦੇ ਨਾਲ ਜੁੜੀਆਂ ਵੀ ਹੈ, ਪੂਰੇ ਦੇਸ਼ ਦੇ ਕਿਸਾਨਾਂ ਦੀਆਂ।